ਹੋ ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਤੇਰਿਆਂ ਦੀਦਾਰਿਆਂ ਦੀ ਲੋੜ ਲੋੜ ਬਾਜਾਂ ਵਾਲਿਆ। ਤੇਰਿਆਂ ਦੀਦਾਰਿਆਂ ਦੀ ਲੋੜ ਲੋੜ ਬਾਜਾਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਆਪਣੇ ਗੁਰਾਂ ਲਈ ਮੈਂ ਜਲ ਲਿਆਉਂਦੀ ਆਂ। ਆਪਣੇ ਗੁਰਾਂ ਲਈ ਮੈਂ ਜਲ ਲਿਆਉਂਦੀ ਆਂ। ਚਰਨ ਧੋਵਾਂ ਹੱਥ ਜੋੜ ਜੋੜ ਕਲਗੀਆਂ ਵਾਲਿਆ। ਚਰਨ ਧੋਵਾਂ ਹੱਥ ਜੋੜ ਜੋੜ ਕਲਗੀਆਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਜੰਗਲਾਂ ਨੂੰ ਜਾਂਦੀਆਂ ਲੱਕੜਾਂ ਲਿਆਉਂਦੀਆਂ। ਜੰਗਲਾਂ ਨੂੰ ਜਾਂਦੀਆਂ ਲੱਕੜਾਂ ਲਿਆਉਂਦੀਆਂ। ਖੜਾਵਾਂ ਬਣਾਵਾਂ ਹੱਥ ਜੋੜ ਜੋੜ ਕਲਗੀ ਵਾਲਿਆ। ਖੜਾਵਾਂ ਬਣਾਵਾਂ ਹੱਥ ਜੋੜ ਜੋੜ ਬਾਜਾਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਬਾਜਾਂ ਵਾਲਿਆ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਹੋ ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਬਾਗਾਂ ਨੂੰ ਜਾਂਦੀਆਂ ਫੁੱਲ ਮੈਂ ਲਿਆਉਂਦੀਆਂ। ਬਾਗਾਂ ਨੂੰ ਜਾਂਦੀਆਂ ਫੁੱਲ ਮੈਂ ਲਿਆਉਂਦੀਆਂ। ਹਾਰ ਬਣਾਵਾਂ ਹੱਥ ਜੋੜ ਜੋੜ ਬਾਜਾਂ ਵਾਲਿਆ। ਹਾਰ ਬਣਾਵਾਂ ਹੱਥ ਜੋੜ ਜੋੜ ਬਾਜਾਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਵਾਜਾਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ, ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਆਪਣੇ ਸਤਿਗੁਰੂ ਦੇ ਲਈ ਮੈਂ ਲੰਗਰ ਪਕਾਉਂਦੀ ਆਂ, ਸਤਿਗੁਰੂ ਦੇ ਲਈ ਮੈਂ ਲੰਗਰ ਪਕਾਉਂਦੀ ਆਂ। ਭੋਗ ਲਵਾਵਾਂ ਹੱਥ ਜੋੜ ਜੋੜ ਕਲਗੀਆਂ ਵਾਲਿਆ, ਭੋਗ ਲਵਾਵਾਂ ਹੱਥ ਜੋੜ ਜੋੜ ਕਲਗੀਆਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਬਾਜਾਂ ਵਾਲਿਆ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ, ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਵਾਜਾਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਤੇਰਿਆਂ ਦੀਦਾਰਿਆਂ ਦੀ ਲੋੜ ਲੋੜ ਵਾਜਾਂ ਵਾਲਿਆ, ਤੇਰਿਆਂ ਦੀਦਾਰਿਆਂ ਦੀ ਲੋੜ ਲੋੜ ਬਾਜਾਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਆਪਣੇ ਗੁਰਾਂ ਲਈ ਮੈਂ ਜਲ ਲਿਆਉਂਦੀ ਆਂ, ਆਪਣੇ ਗੁਰਾਂ ਲਈ ਮੈਂ ਜਲ ਲਿਆਉਂਦੀ ਆਂ। ਚਰਨ ਧੋਵਾਂ ਹੱਥ ਜੋੜ ਜੋੜ ਕਲਗੀਆਂ ਵਾਲਿਆ, ਚਰਨ ਧੋਵਾਂ ਹੱਥ ਜੋੜ ਜੋੜ ਕਲਗੀਆਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ, ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਜੰਗਲਾਂ ਨੂੰ ਜਾਂਦੀਆਂ ਲੱਕੜਾਂ ਲਿਆਉਂਦੀਆਂ, ਜੰਗਲਾਂ ਨੂੰ ਜਾਂਦੀਆਂ, ਲੱਕੜਾਂ ਲਿਆਉਂਦੀਆਂ। ਖੜਾਵਾਂ ਬਣਾਵਾਂ ਹੱਥ ਜੋੜ ਜੋੜ ਕਲਗੀ ਵਾਲਿਆ, ਖੜਾਵਾਂ ਬਣਾਵਾਂ ਹੱਥ ਜੋੜ ਜੋੜ ਬਾਜਾਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਬਾਜਾਂ ਵਾਲਿਆ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ, ਹੋ ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਬਾਗਾਂ ਨੂੰ ਜਾਂਦੀਆਂ, ਫੁੱਲ ਮੈਂ ਲਿਆਉਂਦੀਆਂ, ਬਾਗਾਂ ਨੂੰ ਜਾਂਦੀਆਂ, ਫੁੱਲ ਮੈਂ ਲਿਆਉਂਦੀਆਂ। ਹਾਰ ਬਣਾਵਾਂ ਹੱਥ ਜੋੜ ਜੋੜ ਬਾਜਾਂ ਵਾਲਿਆ, ਹਾਰ ਬਣਾਵਾਂ ਹੱਥ ਜੋੜ ਜੋੜ ਬਾਜਾਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਬਾਜਾਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀਆਂ ਵਾਲਿਆ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ, ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਆਪਣੇ ਸਤਿਗੁਰੂ ਦੇ ਲਈ ਮੈਂ ਲੰਗਰ ਪਕਾਉਂਦੀਆਂ, ਸਤਿਗੁਰੂ ਦੇ ਲਈ ਮੈਂ ਲੰਗਰ ਪਕਾਉਂਦੀਆਂ। ਭੋਗ ਲਵਾਵਾਂ ਹੱਥ ਜੋੜ ਜੋੜ ਕਲਗੀਆਂ ਵਾਲਿਆ, ਭੋਗ ਲਵਾਵਾਂ ਹੱਥ ਜੋੜ ਜੋੜ ਕਲਗੀਆਂ ਵਾਲਿਆ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਬਾਜਾਂ ਵਾਲਿਆ। ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ, ਮਨ ਬੜਾ ਲੋਚਦਾ, ਬੜੀਆਂ ਸੋਚਾਂ ਸੋਚਦਾ। ਇੱਕ ਵਾਰੀ ਪਟਨੇ ਚੋਂ ਬੋਲ ਬੋਲ ਬਾਜਾਂ ਵਾਲਿਆ, ਇੱਕ ਵਾਰੀ ਪਟਨੇ ਚੋਂ ਬੋਲ ਬੋਲ ਕਲਗੀ ਵਾਲਿਆ, ਹਾਂ ਬੋਲ ਬਾਜਾਂ ਵਾਲਿਆ।